ਲੋਕ ਇੱਥੇ ਆਉਂਦੇ ਨੇ ਬੱਸਾਂ 'ਚ, ਆਪਾਂ ਦੇਖਿਆ ਗਾ ਕਿ ਸੈਲਫੀਆਂ ਵੀ ਲੈ ਕੇ ਜਾਂਦੇ ਨੇ ਜਾਂ ਰਾਹਗੀਰ ਖੜ੍ਹਦੇ ਹੋਣੇ ਕਿ ਲਿਖਿਆ ਹੋਇਆ ਨਾ।
ਹਾਂਜੀ, ਇੱਥੇ ਬਹੁਤ ਆਉਂਦੇ ਨੇ, ਫੋਟੋਆਂ ਕਰਾਉਂਦੇ, ਵੀਡੀਓਜ਼ ਵਗੈਰਾ ਬਣਾ ਕੇ ਲੈ ਕੇ ਜਾਂਦੇ ਨੇ, ਤਾਂ ਵਧੀਆ ਲੱਗਦਾ ਵੀ ਹਾਂ ਕੁਛ ਕੀਤਾ ਗਾ ਸਾਬਕਾ ਸਰਪੰਚ ਗੁਰਦੀਪ ਸਿੰਘ ਨੇ ਅਤੇ ਮਾਣ ਜਿਹਾ ਮਹਿਸੂਸ ਹੁੰਦਾ ਵੀ ਬਾਕੀ ਪਿੰਡਾਂ ਤੋਂ ਅਲੱਗ ਆ ਪਿੰਡ।
ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਹੁਣ ਪ੍ਰਮੋਟ ਕਰ ਰਹੀ ਹੈ ਪੰਜਾਬੀ ਭਾਸ਼ਾ ਨੂੰ ਕਿ ਪੰਜਾਬੀ ਨੂੰ ਪਹਿਲ ਦਿਓ। ਹੁਣ ਸਕੂਲਾਂ ਦੇ ਵਿੱਚ ਵੀ ਪੰਜਾਬੀ ਪੜ੍ਹਾਈ ਜਾਣ ਲੱਗੀ ਹੈ।
ਕਈ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਬੈਨ ਲੱਗਿਆ ਹੋਇਆ ਸੀ ਪਹਿਲਾਂ, ਹੁਣ ਜ਼ਿਆਦਾਤਰ ਉਹ ਚੀਜ਼ਾਂ ਸਾਹਮਣੇ ਨਹੀਂ ਆਉਂਦੀਆਂ, ਤਾਂ ਇਹ ਸਰਕਾਰ ਦੀ ਵਧੀਆ ਗੱਲ ਆ ਗਈ, ਬਾਕੀ ਹੋਰ ਪ੍ਰਮੋਟ ਕਰਨੀ ਚਾਹੀਦੀ ਆ, ਕਿਉਂਕਿ ਪੰਜਾਬ 'ਚ ਪੰਜਾਬੀ ਨਹੀਂ ਬੋਲੀ ਜਾਊ, ਬਾਹਰੇ ਤਾਂ ਫਿਰ ਬੋਲਣ ਕੀ ਦੇਣਗੇ।
ਆਪਾਂ ਆਪਣੀ ਪੰਜਾਬੀ ਭਾਸ਼ਾ ਨੂੰ ਲਗਾਤਾਰ ਭੁੱਲਦੇ ਜਾ ਰਹੇ ਹਾਂ ਅਤੇ ਸਕੂਲਾਂ ਦੀ ਗੱਲ ਕੀਤੀ ਜਾਵੇ, ਸਕੂਲਾਂ ਦੇ ਵਿੱਚ ਵੀ ਹੁਣ ਇੰਗਲਿਸ਼ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ। ਤਾਂ ਉੱਥੇ ਹੀ ਧੂਰੀ ਦੇ ਨਾਲ ਲੱਗਦੇ ਪਿੰਡ ਸੁਲਤਾਨਪੁਰ ਵੀ ਦੇ ਬੱਸ ਸਟੈਂਡ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਦੇ ਲਈ, ਬੱਚਿਆਂ ਨੂੰ ਨੌਲੇਜ ਦੇਣ ਦੇ ਲਈ ਇੱਕ ਫੱਟੀ ਲਗਾਈ ਹੋਈ ਆ, ਬਹੁਤ ਵੱਡੀ ਫੱਟੀ ਆ, ਜਿਸ ਦੇ ਵਿੱਚ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਦੇ ਸਾਰੇ ਜੋ ਅਕਸ਼ਰ ਹਨ ਉਹ ਲਿਖੇ ਗਏ ਹਨ। ਅਤੇ ਉੱਥੇ ਗੱਲ ਕੀਤੀ ਜਾਵੇ ਜਿਵੇਂ ਆਪਾਂ ਆਪਣਾ ਪਿਛੋਕੜ ਭੁੱਲਦੇ ਜਾ ਰਹੇ ਹਾਂ, ਤਾਂ ਉਸ ਪਿਛੋਕੜ ਨੂੰ ਯਾਦ ਦਿਵਾਉਣ ਦੇ ਵਾਸਤੇ ਇੱਕ ਦਿੱਖ ਬਣਾਈ ਗਈ, ਸਟੈਚੂ ਬਣਾਏ ਗਏ ਹਨ। ਇੱਕ ਬਾਬਾ ਜੀ ਹਨ, ਉਹਨਾਂ ਦੇ ਹੱਥ ਵਿੱਚ ਦੇਖੋ ਤੁਸੀਂ ਖੁੰਡਾ ਫੜਿਆ ਹੋਇਆ ਹੈ ਅਤੇ ਉਹ ਬੱਸ ਦੀ ਉਡੀਕ ਕਰ ਰਹੇ ਹਨ, ਹੱਥ ਵਿੱਚ ਥੈਲਾ ਵੀ ਹੈ ਅਤੇ ਨਾਲ ਮਾਤਾ ਜੀ ਵੀ ਬੈਠੇ ਹਨ। ਹੂ ਬਹੂ ਤਸਵੀਰ ਦੂਰੋਂ ਇੰਝ ਹੀ ਲੱਗਦੀ ਹੈ ਜਿਵੇਂ ਕਿ ਅਸਲੀ ਬੈਠੇ ਹੋਣ। ਤਾਂ ਉਸੇ ਤਰ੍ਹਾਂ ਹੀ ਜੋ ਇਹ ਮਾਸਟਰ ਜੀ ਹਨ, ਤੁਸੀਂ ਦੇਖਦੇ ਹੋ ਕਿ ਬੱਚਿਆਂ ਨੂੰ ਹੱਥ ਵਿੱਚ ਡੰਡਾ ਫੜ ਕੇ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਊੜਾ ਆੜਾ ਸਿਖਾ ਰਹੇ ਹਨ। ਤਾਂ ਇਹ ਬਹੁਤ ਵਧੀਆ ਅਤੇ ਬਹੁਤ ਵਧੀਆ ਇੱਕ ਉਪਰਾਲਾ ਹੈ ਇੱਥੋਂ ਦੇ ਪਿੰਡ ਵਾਸੀਆਂ ਦਾ। ਕੁਝ ਨੌਜਵਾਨ ਇੱਥੇ ਬੈਠੇ ਹਨ ਅਤੇ ਉਹਨਾਂ ਦੇ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਕੀ ਨਾਮ ਵੀਰੇ ਆਪਣਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਭਾਸ਼ਾ ਲਗਾਤਾਰ ਆਪਾਂ ਦੇਖਦੇ ਹਾਂ ਕਿ ਅਲੋਪ ਹੁੰਦੀ ਜਾ ਰਹੀ ਹੈ, ਆਪਣਾ ਪਿਛੋਕੜ ਭੁੱਲਦੇ ਜਾ ਰਹੇ ਹਾਂ, ਤਾਂ ਇੱਕ ਪਿੰਡ ਦਾ ਇਹ ਬਹੁਤ ਵਧੀਆ ਉਪਰਾਲਾ ਹੈ।
ਹਾਂਜੀ, ਵਧੀਆ ਗਾ ਅਤੇ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ ਚਾਹੀਦਾ, ਇਤਿਹਾਸ ਨਾਲ ਜਾਣੂ ਹੋਣਾ ਚਾਹੀਦਾ ਅਤੇ ਆਪਦੀ ਮਾਂ ਭਾਸ਼ਾ ਜਿਹੜੀ ਉਹਨੂੰ ਕਦੇ ਭੁੱਲਣਾ ਨਹੀਂ ਚਾਹੀਦਾ।
ਜਦੋਂ ਲੋਕ ਇੱਥੇ ਆਉਂਦੇ ਨੇ ਬੱਸਾਂ 'ਚ, ਆਪਾਂ ਦੇਖਿਆ ਗਾ ਕਿ ਸੈਲਫੀਆਂ ਵੀ ਲੈ ਕੇ ਜਾਂਦੇ ਨੇ ਜਾਂ ਰਾਹਗੀਰ ਖੜ੍ਹਦੇ ਹੋਣੇ ਕਿ ਲਿਖਿਆ ਹੋਇਆ ਨਾ।
ਹਾਂਜੀ, ਇੱਥੇ ਬਹੁਤ ਆਉਂਦੇ ਨੇ, ਫੋਟੋਆਂ ਕਰਾਉਂਦੇ, ਵੀਡੀਓਜ਼ ਵਗੈਰਾ ਬਣਾ ਕੇ ਲੈ ਕੇ ਜਾਂਦੇ ਨੇ, ਤਾਂ ਵਧੀਆ ਲੱਗਦਾ ਵੀ ਹਾਂ ਕੁਛ ਕੀਤਾ ਗਾ ਸਾਬਕਾ ਸਰਪੰਚ ਗੁਰਦੀਪ ਸਿੰਘ ਨੇ ਅਤੇ ਮਾਣ ਜਿਹਾ ਮਹਿਸੂਸ ਹੁੰਦਾ ਵੀ ਬਾਕੀ ਪਿੰਡਾਂ ਤੋਂ ਅਲੱਗ ਆ ਪਿੰਡ।
ਜੇਕਰ ਗੱਲ ਕੀਤੀ ਜਾਵੇ, ਪੰਜਾਬੀ ਭਾਸ਼ਾ ਲਗਾਤਾਰ ਹੀ ਭੁੱਲੀ ਜਾ ਰਹੀ ਹੈ, ਸੋ ਲੱਗਦਾ ਨਹੀਂ ਕਿ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਹੁਣ ਪ੍ਰਮੋਟ ਕਰ ਰਹੀ ਹੈ ਪੰਜਾਬੀ ਭਾਸ਼ਾ ਨੂੰ ਕਿ ਪੰਜਾਬੀ ਨੂੰ ਪਹਿਲ ਦਿਓ। ਹੁਣ ਸਕੂਲਾਂ ਦੇ ਵਿੱਚ ਵੀ ਪੰਜਾਬੀ ਪੜ੍ਹਾਈ ਜਾਣ ਲੱਗੀ ਹੈ।
ਹਾਂਜੀ, ਜਿਵੇਂ ਕਈ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਬੈਨ ਲੱਗਿਆ ਹੋਇਆ ਸੀ ਪਹਿਲਾਂ, ਹੁਣ ਜ਼ਿਆਦਾਤਰ ਉਹ ਚੀਜ਼ਾਂ ਸਾਹਮਣੇ ਨਹੀਂ ਆਉਂਦੀਆਂ, ਤਾਂ ਇਹ ਸਰਕਾਰ ਦੀ ਵਧੀਆ ਗੱਲ ਆ ਗਈ, ਬਾਕੀ ਹੋਰ ਪ੍ਰਮੋਟ ਕਰਨੀ ਚਾਹੀਦੀ ਆ ਅਤੇ ਕਿਉਂਕਿ ਪੰਜਾਬ 'ਚ ਪੰਜਾਬੀ ਨਹੀਂ ਬੋਲੀ ਜਾਊ, ਬਾਹਰੇ ਤਾਂ ਫਿਰ ਬੋਲਣ ਕੀ ਦੇਣਗੇ।
ਜਿਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਬੱਸ 'ਚ ਬੈਠੇ ਹੁੰਦੇ ਨੇ, ਦੇਖਦੇ ਹੁੰਦੇ ਨੇ ਉਰੇ, ਤਾਂ ਕਿਤੇ ਨਾ ਕਿਤੇ ਬੱਚੇ ਪੁੱਛਣਗੇ ਆਪਣੇ ਮਾਂ ਬਾਪ ਤੋਂ ਵੀ ਇਹ ਕੀ ਲਿਖਿਆ ਹੈ ਨਾ।
ਹਾਂਜੀ, ਹਰੇਕ ਦੇ ਨਿਗਾਹ 'ਚ ਚੜ੍ਹਦੀ ਆ ਚੀਜ਼ ਅਤੇ ਬਾਕੀ ਇਹ ਆ ਕਿ ਵੀ ਮੇਨ ਬੱਸ ਸਟੈਂਡ 'ਤੇ ਆ, ਕੋਈ ਹਰੇਕ ਆਉਂਦਾ ਜਾਂਦਾ ਦੇਖਦਾ ਇਹਨੂੰ।
ਕੀ ਕਹਿਣਾ ਚਾਹੋਗੇ ਵੀਰ ਜੀ, ਜੋ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਪਿੰਡ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ?
ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ। ਅਤੇ ਵੈਸੇ ਮੇਰਾ ਪਿੰਡ ਤੋਂ ਝਲੂਰ ਹੈ ਜੀ, ਅਤੇ ਇੱਥੇ ਦੇਖ ਜਾਂਦੇ ਆਉਂਦੇ ਸਾਰੇ ਦੇਖ ਕੇ ਫੋਟੋਆਂ ਖਿਚਾਉਂਦੇ ਨੇ। ਬਹੁਤ ਵਧੀਆ ਦ੍ਰਿਸ਼ ਬਣੇ ਵੇ ਨੇ ਅਤੇ ਫੋਟੋਆਂ ਨੇ, ਬਜ਼ੁਰਗ ਨੇ ਜੋ ਬਣਾਇਆ, ਬਹੁਤ ਵਧੀਆ ਉਪਰਾਲਾ ਕੀਤਾ ਅਤੇ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਇਸ ਚੀਜ਼ਾਂ ਤੋਂ ਜੀ। ਲੰਘਦੇ ਕਰਦੇ ਦੇਖ ਰਹੇ ਨੇ ਅਤੇ ਬਹੁਤ ਵਧੀਆ, ਠੀਕ ਹੈ ਜੀ।
ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਆਪਾਂ ਦੇਖਦੇ ਕਿ ਸਕੂਲਾਂ ਦੇ ਵਿੱਚ ਵੀ ਬੈਨ ਹੋ ਗਈ ਸੀਗੀ, ਲੇਕਿਨ ਅਜਿਹੇ ਜੋ ਹੁਣ ਪੰਜਾਬ ਸਰਕਾਰ ਦੇ ਉਪਰਾਲੇ ਨੇ ਜਾਂ ਜਿਵੇਂ ਇਸ ਪਿੰਡ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਉਹਨਾਂ ਨੂੰ ਸਿੱਖ ਮਿਲੇਗੀ ਕਿ ਆਪਣੀ ਜੋ ਪੰਜਾਬੀ ਭਾਸ਼ਾ ਹੈ, ਆਪਣੀ ਮਾਤ ਭਾਸ਼ਾ ਹੈ, ਇਸ ਨੂੰ ਭੁਲਾਇਆ ਨਾ ਜਾਵੇ।
ਹਾਂਜੀ, ਇਹ ਚਾਹੀਦਾ ਵੀ ਜਿਵੇਂ ਅੱਜ ਕੱਲ੍ਹ ਸਰਕਾਰ ਕਰ ਰਹੀ ਹੈ ਵੀ ਨਵੇਂ ਨਵੇਂ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਨਵੀਆਂ ਡਰੈਸਾਂ ਦਿਖਾ ਦਿਖਾ ਕੇ ਜਾਂ ਵੀ ਜੋ ਵੀ ਦ੍ਰਿਸ਼ ਬਣਾ ਰਹੇ ਨੇ, ਅੱਜ ਕੱਲ੍ਹ ਬਹੁਤ ਵਧੀਆ ਕੰਮ ਕਰ ਰਹੇ ਨੇ ਵੀ ਬੱਚਿਆਂ ਨੂੰ ਪੰਜਾਬੀ ਕੰਨੀ ਜੋੜ ਰਹੇ ਨੇ ਅਤੇ ਉਹਦੇ ਨਾਲ ਬੱਚਿਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਬੱਚਿਆਂ 'ਤੇ, ਸਹੀ ਚੀਜ਼ਾਂ ਪੰਜਾਬੀ ਨਾਲ ਜੁੜਨ ਨਾਲ ਅਤੇ।
ਵੀਰੇ, ਜਿਹੜਾ ਸਟੈਚੂ ਬਣੇ ਨੇ, ਲੱਗਦਾ ਹੈਗਾ ਹੂ ਬਹੂ ਭੁਲੇਖਾ ਪੈਂਦਾ ਹੋਊ ਇਹਨਾਂ ਦਾ ਵੀ ਇੱਕ ਵਾਰ ਸਾਨੂੰ ਪੈ ਗਿਆ ਸੀਗਾ।
ਹਾਂਜੀ, ਭੁਲੇਖਾ ਪੈਂਦਾ ਜੀ ਬਿਲਕੁਲ। ਇੱਦਾਂ ਲੱਗਦਾ ਜਿਵੇਂ ਕੋਈ ਰੀਅਲ ਬੈਠੇ ਨੇ, ਬਾਬਾ ਜੀ ਬੈਠੇ ਨੇ, ਬੇਬੇ ਜੀ ਬੈਠੇ ਨੇ ਔਰ ਮਾਸਟਰ ਜੀ ਪੜ੍ਹਾ ਰਹੇ ਨੇ। ਇੱਦਾਂ ਲੱਗਦਾ ਵਧੀਆ ਦ੍ਰਿਸ਼ ਬਣੇ ਹੋਏ ਨੇ।
ਇਹ ਬਿਲਕੁਲ ਵੀਰ ਜੀ ਦਾ ਕਹਿਣਾ ਹੈ ਕਿ ਇੰਝ ਹੀ ਲੱਗਦਾ ਹੈ ਜਿਵੇਂ ਵਧੀਆ ਦ੍ਰਿਸ਼ ਬਣੇ ਹਨ। ਤੇ ਪੰਜਾਬੀ ਭਾਸ਼ਾ ਦੀ ਜੇਕਰ ਗੱਲ ਕੀਤੀ ਜਾਵੇ, ਜਿੱਥੇ ਪੰਜਾਬ ਸਰਕਾਰ ਪੰਜਾਬੀ ਭਾਸ਼ਾ ਦਾ ਮਿਆਰ ਉੱਚਾ ਚੱਕਣ ਵਾਸਤੇ ਲਗਾਤਾਰ ਉਪਰਾਲੇ ਕਰ ਰਹੀ ਹੈ, ਤਾਂ ਉੱਥੇ ਹੀ ਪਿੰਡ ਦੀਆਂ ਪੰਚਾਇਤਾਂ ਵੱਲੋਂ ਵੀ ਇਹ ਜੋ ਉਪਰਾਲੇ ਹਨ ਬਹੁਤ ਵਧੀਆ ਹਨ, ਜੋ ਕਿ ਆਪਾਂ ਨੂੰ ਪੰਜਾਬੀ ਦੇ ਨਾਲ ਜੋੜ ਕੇ ਰੱਖਦੇ ਹਨ। ਕੀ ਨਾਮ ਕੋਈ ਕੀ ਨਾਮ ਹੈ ਜੀ?
ਚਮਕੌਰ।
ਚਮਕੌਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਪੰਚਾਇਤ ਦਾ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬੀ ਭਾਸ਼ਾ ਦੇ ਲਈ?
ਹਾਂਜੀ, ਅਸੀਂ ਇਹ ਬਹੁਤ ਵਧੀਆ ਸਾਡੇ ਨਗਰ ਨੇ ਕੀਤਾ ਹੋਇਆ। ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ। ਹਰੇਕ ਬੰਦਾ ਦੇਖ ਕੇ ਖੜ੍ਹਦਾ ਇਹਨੂੰ। ਸਾਡੇ ਬੱਚੇ ਜਿਹੜੇ ਪੰਜਾਬੀ ਤੋਂ ਪਿੱਛੇ ਹਟ ਰਹੇ ਸੀ, ਹੁਣ ਇਹ ਦੇਖ ਕੇ ਬਹੁਤ ਧੰਨਵਾਦ ਕਰਦਾ ਹਰੇਕ ਬੰਦਾ। ਸਾਡੇ ਨਗਰ ਦਾ, ਪੰਚਾਇਤ ਦਾ ਨਾਂ ਉੱਚਾ ਹੁੰਦਾ ਜੀ। ਸਾਡੇ ਬੱਚੇ ਸਿੱਧੇ ਰਾਹ ਆ ਗਏ, ਪੰਜਾਬੀ ਦੇ ਰਾਹ 'ਤੇ ਆਉਂਦੇ ਆ। ਵਾਹਿਗੁਰੂ ਖਾਲਸਾ।
ਅਜਿਹੇ ਉਪਰਾਲੇ ਦੇਖਣ ਨੂੰ ਮਿਲਦੇ, ਜਿਵੇਂ ਕਿ ਆਪਾਂ ਪੰਜਾਬੀ ਪਰਿਭਾਸ਼ਾ ਨੂੰ ਜਿਵੇਂ ਇੱਥੇ ਲਿਖਿਆ ਹੈਗਾ ਕਿ ਪ੍ਰਮੋਟ ਹੋਣਾ ਹੋ ਰਹੀ ਆ, ਜੇ ਅਜਿਹਾ ਹੀ ਉਪਰਾਲਾ ਹਰ ਪਿੰਡ ਦੇ ਵਿੱਚ ਕੀਤਾ ਜਾਵੇ ਤਾਂ ਕਿਤੇ ਨਾ ਕਿਤੇ ਪੰਜਾਬੀਅਤ ਹੈ ਜੋ ਹੋਰ ਵੀ ਉੱਚਾ ਉੱਠੇ।
ਅਸੀਂ ਤਾਂ ਹਰੇਕ ਨੂੰ ਕਹਿੰਦੇ ਹਾਂ ਜੀ, ਜਿਹੜਾ ਬੰਦਾ ਇੱਥੇ ਖੜ੍ਹਦਾ ਵੀ ਹਰੇਕ ਨੂੰ ਅੱਡੇ 'ਤੇ ਬਣਾਉਣਾ ਚਾਹੀਦਾ। ਬੱਚੇ ਦੇਖ ਕੇ ਇੱਧਰਲੇ ਰਸਤੇ ਆਉਣ, ਆਪਣੇ ਪੰਜਾਬੀ ਭੁੱਲਦੇ ਰਹੇ ਨੇ ਜੀ।
ਬਿਲਕੁਲ, ਸਾਡਾ ਬਜ਼ੁਰਗ ਅਤੇ ਨੌਜਵਾਨ ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬੀ ਭਾਸ਼ਾ ਜੋ ਕਿ ਅਲੋਪ ਹੁੰਦੀ ਜਾ ਰਹੀ ਸੀ, ਤਾਂ ਜੋ ਪੰਚਾਇਤਾਂ ਦੇ ਅਜਿਹੇ ਉਪਰਾਲੇ ਹਨ ਤਾਂ ਕਿਤੇ ਨਾ ਕਿਤੇ ਇਸ ਜੋ ਇੱਥੇ ਲੋਕ ਲੰਘਦੇ ਹਨ ਉਹ ਦੇਖਦੇ ਹਨ ਅਤੇ ਬੱਚੇ ਵੀ ਆਪਣੇ ਕਿਤੇ ਨਾ ਕਿਤੇ ਮਾਂ ਬਾਪ ਨੂੰ ਇਹ ਸਵਾਲ ਜ਼ਰੂਰ ਕਰਦੇ ਹੋਣਗੇ ਕਿ ਇਹ ਮਾਸਟਰ ਜੀ ਕੀ ਪੜ੍ਹਾ ਰਹੇ ਹਨ। ਤਾਂ ਪੰਜਾਬੀਅਤ ਨੂੰ ਜਿੰਦਾ ਰੱਖਣ ਦੇ ਲਈ ਅਜਿਹੇ ਉਪਰਾਲੇ ਹਰੇਕ ਪਿੰਡ ਨੂੰ ਅਤੇ ਹਰੇਕ ਘਰ ਦੇ ਮਾਂ ਬਾਪ ਨੂੰ ਆਪਣੇ ਬੱਚਿਆਂ ਵਾਸਤੇ ਕਰਨੇ ਚਾਹੀਦੇ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Hamdard TV।